ਹਾਂਜੀ, ਤੇ ਦੋਸਤੋ ਕੀ ਹਾਲ ਚਾਲ ਆ? ਤੇ ਸੋ ਆਹ ਦੇਖੋ ਜੀ ਤੁਸੀਂ, ਇੱਕ ਜੰਗਲ ਦਿਖਾਈਏ ਤੁਹਾਨੂੰ ਤੇ ਆਹ ਇੱਕ ਦਿਖਾਓ ਤੁਹਾਨੂੰ ਜੋ ਰੋਡ ਦਿਖਾਈਏ ਨਾਲ ਜੰਗਲ ਦੇ। ਇਹ ਜਿਹੜਾ ਜੰਗਲ ਆ, ਇਹ ਜਿਮ ਕਾਰਬੇਟ ਵਾਲਾ ਜੰਗਲ ਆ ਜੀ। ਤੇ ਇਧਰਲੇ ਪਾਸੇ ਦੇਖੋ ਯਾਰ, ਓਏ ਹੋਏ ਹੋਏ ਹੋਏ, ਕੀ ਬਾਤ ਹੈ। ਤੇ ਉਧਰ ਤੁਹਾਨੂੰ ਅੱਗੇ ਲੈ ਕੇ ਚੱਲਾਂ, ਉੱਥੇ ਮੱਛੀਆਂ ਲਈ ਜਾਲ ਲਾਇਆ ਪਿਆ ਵੱਡਾ ਵਾਲਾ ਇਹਨਾਂ ਨੇ, ਤੇ ਤੁਹਾਨੂੰ ਦਿਖਾਉਂਦੇ ਆ ਮੱਛੀਆਂ ਕਿਵੇਂ ਫੜਦੇ ਆ ਉੱਥੇ। ਦੇਖੋ ਤੁਸੀਂ ਨਜ਼ਾਰਾ। ਇਹ ਅਸੀਂ ਨੇਪਾਲ ਜਾਣ ਦੇ ਰਸਤੇ ਵਿੱਚ ਅਸੀਂ ਹੈਗੇ ਆ ਇਸ ਟਾਈਮ ਬਾਦੀਗੜ੍ਹ ਦੇ ਕੋਲ, ਬਾਦੀਗੜ੍ਹ ਆ ਇਹ, ਤੇ ਮੇਰੇ ਨਾਨਕੇ ਆ ਇੱਥੇ। ਤੇ ਹੁਣ ਜਾ ਕੇ ਅਸੀਂ ਉੱਥੇ ਦੇਸੀ ਮੁਰਗੇ ਦਾ ਇੰਤਜ਼ਾਮ ਕੀਤਾ, ਦੇਸੀ ਮੁਰਗਾ ਬਣਾਵਾਂਗੇ ਜਾ ਕੇ, ਤੇ ਸਵੇਰੇ ਅਸੀਂ ਨਿਕਲਾਂਗੇ ਨੇਪ- ਨੇਪਾਲ ਨੂੰ। ਤੇ ਮੈਂ ਕਿਹਾ ਤੁਹਾਨੂੰ ਇੱਕ ਜਗ੍ਹਾ ਦਿਖਾਈਏ, ਬਹੁਤ ਪਿਆਰੀ ਲੋਕੇਸ਼ਨ, ਬਹੁਤ ਪਿਆਰੀ ਜਗ੍ਹਾ। ਦੇਖੋ ਤੁਸੀਂ ਮੌਸਮ ਚੈੱਕ ਕਰੋ ਯਾਰ ਇੱਥੇ ਦਾ ਕਿੰਨਾ ਜ਼ਬਰਦਸਤ ਆ। ਤੇ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸਦਾ, ਇੱਥੇ ਆਮ ਜਾਨਵਰ ਇੱਥੇ ਚੀਤਾ, ਸ਼ੇਰ, ਅ, ਹਾਥੀ, ਇਹ ਨਾਰਮਲ ਚੀਜ਼ਾਂ ਨੇ ਇੱਥੇ ਨਾਰਮਲ ਰੂਟੀਨ ਦੇ ਵਿੱਚ। ਹੋ ਸਕਦਾ ਦਸ ਪੰਦਰਾਂ ਮਿੰਟ ਤੱਕ ਇੱਥੇ ਕੋਈ ਹਾਥੀ ਨਿਕਲ ਕੇ ਬਾਹਰ ਆ ਜਾਏ, ਠੀਕ ਆ। ਇੱਧਰ ਦੀਆਂ ਬਹੁਤ ਖਬਰਾਂ ਆਉਂਦੀਆਂ ਨੇ ਵੀ ਇੱਧਰ ਸ਼ੇਰ ਸ਼ੂਰ ਬੜੀ ਜਲਦੀ ਨਿਕਲ ਦਿਖ ਪੈਂਦੇ ਨੇ ਲੋਕਾਂ ਨੂੰ ਇੱਥੇ, ਤੇ ਪਰ ਛੇਤੀ ਕਿਤੇ ਇੱਥੇ ਕੋਈ ਨੁਕਸਾਨ ਬਹੁਤ ਘੱਟ ਹੁੰਦੇ ਨੇ, ਤੇ ਨਹੀਂ ਜਾਨਵਰ ਕਿਸੇ ਨੂੰ ਕੁਝ ਕਹਿੰਦੇ ਰਾਤ ਨੂੰ, ਜਾਂ ਕੋਈ ਕੁੱਤੇ ਕੁੱਤੇ ਨੂੰ ਸ਼- ਅਹ ਖਾ ਖੂ ਜਾਂਦੇ ਆ, ਅਦਰਵਾਈਜ਼ ਨਹੀਂ ਬਾਹਲਾ ਕਰਦੇ। ਤੇ ਆਹ ਦੇਖੋ ਤੁਸੀਂ। ਤੇ ਹੁਣ ਤੁਹਾਨੂੰ ਮੈਂ ਲੈ ਕੇ ਜਾਂਦਾ ਜਿੱਥੇ ਮੱਛੀਆਂ ਫੜਦੇ ਨੇ, ਉਹਨਾਂ ਦਾ ਵੀ ਦਿਖਾਉਣਾ ਤੁਹਾਨੂੰ ਇੱਕ। ਤੇ
ਉਹ ਪਰੇ ਹਾਈਵੇ ਤੋਂ ਜਿੱਥੋਂ ਤੁਸੀਂ ਆਏ ਆ।
ਆ ਮੇਰੇ ਵੱਡੇ ਮਾਮਾ ਜੀ ਨੇ। ਮਾਮਾ ਜੀ, ਕੀ ਹਾਲ ਚਾਲ?
ਹਾਂ, ਵਧੀਆ ਜੀ, ਠੀਕ ਠਾਕ। ਹੋਰ
ਠੀਕ ਹੋ ਜੀ? ਤੇ
ਤੁਸੀਂ ਸਵੇਰੇ ਫੋਨ ਕਰਦੇ ਹੁੰਦੇ, ਇੱਥੇ ਟਾਈਮ ਨਾਲ ਆਉਂਦੇ, ਫਿਰ ਤੁਹਾਨੂੰ ਉਹ ਘੁਮਾ ਲਿਆਉਣੇ ਗਾੜੀ।
ਜੰਗਲ। ਕੋਈ ਨਹੀਂ, ਫੇਰ ਕਦੀ ਸਹੀ।
ਹਾਂ ਹਾਂ, ਇੱਕ ਮਾਰਚ ਅਪ੍ਰੈਲ ਚ ਆਓ, ਫਿਰ ਧੁੰਦ ਨਹੀਂ ਪੈਂਦੀ।
ਇਸ ਅ, ਕੋਈ ਚੀਜ਼ ਰਹਿ ਜਾਓ। ਹਾਂਜੀ। ਅੱਛਾ ਜੀ।
ਉਹਦਾ ਫਿਰ ਮੌਸਮ ਖੁੱਲਾ ਹੁੰਦਾ, ਹੁਣ ਤੇ ਧੁੰਦ ਪਈ ਹੈ।
ਹੁਣ ਕੋਈ ਚੀਜ਼ ਛੱਡ ਕੇ ਜਾਵਾਂਗੇ ਜਿਹਦੇ ਲਈ ਵਾਪਸ ਆਉਣ ਦਾ ਫਿਰ ਮਨ ਕਰੂਗਾ ਸਾਡਾ।
ਹਾਂ।
ਮੇਰੇ ਸਿਰ ਨੂੰ ਬਹੁਤ ਹਵਾ ਪੈਂਦੀ ਪਈ ਹੈ ਇੱਥੋਂ ਇੱਥੋਂ ਇੱਥੋਂ।
ਨਜ਼ਰ ਲੱਗੀ ਆ, ਨਜ਼ਰ ਨਜ਼ਰ ਲੱਗੀ ਆ ਮਹਾਰਾਜ। ਤੇ ਆਓ ਤੁਹਾਨੂੰ ਦਿਖਾਈਏ ਜਿੱਥੇ ਫਿਸ਼ ਵਗੈਰਾ ਫੜਦੇ ਨੇ। ਤੇ ਜੰਗਲ ਉਹ ਜਾਲ ਦੇਖੋ ਕਿੱਡਾ ਵੱਡਾ ਲਾਇਆ ਇਹਨਾਂ ਨੇ, ਕੀ ਬਾਤ ਹੈ। ਉਹ ਦੇਖੋ ਯਾਰ, ਇਹ ਘੱਟੋ ਘੱਟ ਪੰਜ ਛੇ ਕਿਲੋਮੀਟਰ ਦਾ ਲੰਮਾ ਡੈਮ ਆ ਇਹ। ਤੇ ਆਹ ਦੇਖੋ ਜੀ, ਜਾਲ ਕੱਢਿਆ ਜਾ ਰਿਹਾ ਅੰਦਰੋਂ ਵਿੱਚੋਂ। ਕੀ ਬਾਤ ਹੈ। ਆਹ ਦੇ ਕਿਵੇਂ ਜੀਟੀ ਰੋਡ ਬਣਾਇਆ ਪਿਆ ਉਹਨਾਂ ਨੇ, ਕੀ ਬਾਤ ਹੈ।
ਤੇ ਉਧਰ ਰਚਤ ਭਾਜੀ, ਭਾਜੀ ਕਿੱਦਾਂ ਯੂਪੀ ਦੇ ਲੈ ਰਹੇ ਆਨੰਦ ਫਿਰ?
ਬਹੁਤ ਵਧੀਆ ਭਾਜੀ। ਮੈਂ ਕਹਿੰਦਾ ਮੈਨੂੰ ਸੱਚੀ ਕਹਾਂ, ਮੈਨੂੰ ਮਨਾਲੀ, ਲਦਾਖ ਉਹਨਾਂ ਤੋਂ ਜ਼ਿਆਦਾ ਮਜ਼ਾ ਆ ਰਿਹਾ ਇੱਥੇ। ਮੈਨੂੰ ਤਾਂ ਸ਼ੁਰੂ ਤੋਂ ਚਾਹੀਦੀ ਇਹੀ ਚੀਜ਼ ਸੀ।
ਸਹੀ ਆ।
ਕਿਆ ਬਾਤ ਹੈ। ਇੱਧਰ ਬੈਠੇ ਮਾਮਾ ਜੀ ਹੁਣੀ ਤੇ ਇੱਧਰ ਸਾਡੇ ਮਾਮਾ ਜੀ ਬੈਠੇ ਨੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਚਲਤਾ ਹੈ।
ਤੇ ਹੁਣ ਅੱਜ ਬਣਾ ਰਹੇ ਅਸੀਂ ਦੇਸੀ ਮੁਰਗਾ।
ਸਾਡੀ ਯੂਪੀ ਸਾਡੀ ਸਾਡੀ ਯੂਪੀ ਜਿਹੜੀ ਨਾ ਪੰਜਾਬ
ਹਾਂਜੀ,
अभी क्या कहना, यूपी तो यूपी है।
ਨਾਲੋਂ ਸੌ ਗੁਣਾ ਅੱਗੇ ਆ,
ਬਿਲਕੁਲ ਬਿਲਕੁਲ ਬਿਲਕੁਲ।
ਸੌ ਗੁਣਾ ਅੱਗੇ ਆ।
ਹੂੰ,
ਨਾ ਕੋਈ ਖਤਰਾ, ਨਾ ਕੋਈ ਖਤਰਾ ਔਰ ਨਾ ਕੋਈ ਡਰ।
ਇਹ ਤੁਸੀਂ ਆਉਂਦੇ ਪਿੰਡ ਬਹੁਤ ਤਕੜੇ ਦੋਸਤ, ਬਹੁਤ ਪੰਜਾਬੀ
ਅੱਧੀ ਰਾਤ ਘੁੰਮੋ
ਬਿਲਕੁਲ।
ਅਸੀਂ ਆਪ ਮੰਨਦੇ ਹਾਂ ਜੀ, ਪੰਜਾਬ
ਮਤਲਬ
ਔਰ ਅੱਧੀ ਰਾਤ ਸਮਾਨ ਜਿੱਥੇ ਮਰਜ਼ੀ ਖੜਾ ਕਰਕੇ ਆਇਓ।
ਪਹਿਲਾਂ ਬਹੁਤ ਅੱਗੇ ਸੀ, ਹੁਣ ਪਿੱਛੇ ਹੋ ਗਏ।
ਇਹ ਤੇ ਨਾ।
ਹਾਂਜੀ, ਤੇ ਸੋ ਹੁਣ ਤਿਆਰੀ ਹੈ ਜੀ ਆਪਣੀ।
ਕਸ਼ਮੀਰੀ ਮਿਰਚ ਚਾਹੀਦੀ ਆ?
ਹਾਂਜੀ ਹਾਂਜੀ, ਜਿਹਦੇ ਮਰਜ਼ੀ ਲਿਆਓ।
ਆ ਕਸ਼ਮੀਰੀ ਮਿਰਚ ਆ, ਆ ਮਸਾਲਾ।
ਬਸ ਠੀਕ ਹੈ ਜੀ, ਓਕੇ।
ਠੀਕ ਆ। ਇਹ हाथ का पिसा मसाला है, बेहतरीन वाला
ਹੂੰ ਹੂੰ ਓਹੋ, ਬਹੁਤ ਤੇਜ਼ ਆ ਬਈ, ਵਾਹਵਾ ਤੇਜ਼ ਆ
ਹੈ। और ਨਿਰੀ ਕਾਲੀ ਮਿਰਚ ਵੀ ਹੈਗੀ ਪੀਸੀ ਦੇ।
ਪਿਆਜ਼ ਸਾਡਾ ਪੈ ਗਿਆ।
ਲਗਭਗ।
ਸ਼ੁਰੂ।
ਬਣਾਓ ਬਣਾਓ ਬਣਾਓ। ਹਾਂਜੀ, ਤੇ ਲਓ ਜੀ, ਸਾਡਾ ਹੁਣ ਦੇਸੀ ਮੁਰਗੇ ਦਾ ਮਸਾਲਾ ਹੋ ਰਿਹਾ ਤਿਆਰ।
ਹਾਂਜੀ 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 ਹਾਂਜੀ, ਵਧੀਆ ਵਧੀਆ।
ਮਸਾਲਾ ਦੇਖੋ ਤੁਸੀਂ ਕਿਆ ਕਮਾਲ ਦਾ ਬਈ। ਆਏ ਹਾਏ ਹਾਏ। ਤੇ ਇਧਰ ਮਾਮੇ ਨੇ ਸਾਨੂੰ ਦਿਖਾਇਆ ਜੀ ਸ਼ੇਰ ਇੱਥੇ ਖੇਤਾਂ 'ਚ ਘੁੰਮਦਾ ਹੋਇਆ।
ਕਿਲੋ ਪੈਰ ਹਟਾ ਕਰ ਦਿਓ ਜੀ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ।
ਤੇ ਹੁਣ ਜਲਦੀ ਮਿਲਦੇ ਆ ਤੁਹਾਨੂੰ ਟੇਸਟਿੰਗ ਵਾਲੇ ਟੇਬਲ ਤੇ। ਲਓ ਜੀ, ਮਸਾਲਾ ਰਹਿਣ ਦਿਓ ਜੀ।
ਮਸਾਲਾ ਰਹਿੰਦਾ ਬਾਹਰ ਅਜੇ ਪਾਉਣਾ।
ਹਾਂਜੀ, ਨਹੀਂ ਨਹੀਂ, ਪਾਉਣਾ ਜੇ
ਇਹ ਪਾਤਾ ਸੀ ਗਰਮ ਮਸਾਲਾ ਵੀ।
ਲੂਣ ਕਿੰਨਾ ਕੁ ਪਾਇਆ?
ਹੁਣ ਢਾਈ ਚਮਚ ਪਾਇਆ ਜੀ, ਘੱਟ ਹੋਣਾ, ਘੱਟ ਹੋਣਾ।
ਹੈ?
ਢਾਈ ਚਮਚ ਪਾਏ ਆ।
ਢਾਈ ਚਮਚ।
ਲਓ ਜੀ, ਆ ਅਸੀਂ ਸਵੇਰੇ ਕੁਕੜੂ ਕੁਕੜੂ ਕਰਦਾ ਜਾਂ ਇਹਦੇ ਵਿੱਚ ਵੜ ਗਏ। ਲਓ ਜੀ, ਦੇਸੀ ਮੁਰਗਾ ਦੇਖੋ ਤੁਸੀਂ ਜਰਾ ਬਣਦਾ ਇੱਕ ਵਾਰੀ, ਕਿਆ ਬਾਤ ਹੈ।
ਕਰਤਾ ਨਮਕ ਮਿਕਸ ਓਕੇ ਆ ਜੀ।
ਹੋਰ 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 ਓਕੇ। ਹੁਣ ਹੁਣ ਇਹਨੂੰ ਢੱਕ ਦਿਓ ਬਿਲਕੁਲ ਭਾਜੀ।
ਢੱਕ ਦਈਏ।
ਤਾਂ ਬਣਾਇਆ ਕਰਦੇ ਅਸੀਂ ਆ ਆਪਣੀ ਅੰਗੀਠੀ ਤੇ। ਤੇ ਲਓ ਜੀ, ਸਾਡਾ ਦੇਸੀ ਮੁਰਗਾ ਹੋ ਗਿਆ ਤਿਆਰ।
ਜ਼ਬਰਦਸਤ
ਤੇ ਹੁਣ ਭਾਜੀ ਕਿਵੇਂ ਲੱਗਾ ਟੇਸਟ?
ਜ਼ਬਰਦਸਤ ਜ਼ਬਰਦਸਤ, ਮਜ਼ਾ ਆ ਗਿਆ।
ਕਿਆ ਟੇਸਟ ਸੀਗਾ?
ਜ਼ਬਰਦਸਤ, ਕੀ ਬਾਤ ਆ। ਦੇਖੋ, ਵਾਹ ਜੀ ਵਾਹ।
ਟੇਸਟ ਕੀਤਾ ਮੈਂ ਤਾਂ।
ਲਓ ਜੀ, ਅੱਜ ਮਾਮਾ ਜੀ ਕਰ ਰਹੇ ਟੇਸਟ। ਮਾਮਾ ਜੀ ਦੱਸੋ ਫਿਰ ਕਿਵੇਂ ਕਿਵੇਂ ਦਾ ਬਣਿਆ?
ਭਾਈ ਬਹੁਤ ਵਧੀਆ।
ਵਧੀਆ ਬਣਿਆ?
ਨਾਨ ਠੀਕ ਆ ਪੂਰਾ ਵਧੀਆ। ਚਲੋ ਤੇ ਸੋ ਹੁਣ ਆਪਾਂ ਹੁਣ ਲੱਗੇ ਆ ਜੀ ਰੋਟੀ ਖਾਣ। ਤੇ ਸੋ ਹੁਣ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਡਾ ਵਲੌਗ ਹੁਣ ਇੱਥੇ ਦਾ ਹੀ ਖਤਮ, ਤੇ ਅਗਲੇ ਵਲੌਗ 'ਚ ਮਿਲਦੇ ਆਪਾਂ ਕੱਲ੍ਹ ਨੂੰ। So thank you so much.